ਦੋਸਤੋ, Peera Fakira Di Nagri channel ਤੇ ਅੱਜ ਜਿਹੜਾ ਕਲਮਾ ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਇਹ ਮਾਤਾ ਮਸਾਣੀ ਦਾ ਜਾਲ ਮੰਤਰ ਹੈ। ਮਾਤਾ ਮਸਾਣੀ ਦੇ ਜਾਲ ਮੰਤਰ ਦੇ ਨਾਲ ਹਰ ਇੱਕ ਦੁਨੀਆ ਦਾ ਕੰਮ ਬਣੇਗਾ। ਕੋਈ ਵੀ ਵੱਡੇ ਤੋਂ ਵੱਡਾ ਕੰਮ, ਵਿਗੜੇ ਤੋਂ ਵਿਗੜਿਆ ਕੰਮ ਇਹਦੇ ਨਾਲ ਬਣੇਗਾ। ਇਹ ਮੰਤਰ ਪਾਠ ਥੋੜ੍ਹਾ ਜਿਹਾ ਵੱਡਾ ਹੈ, ਇਹਨੂੰ ਚੰਗੀ ਤਰ੍ਹਾਂ ਕੰਠ ਕਰਕੇ ਹੀ ਦੱਸੀ ਹੋਈ ਵਿਧੀ ਦੇ ਅਨੁਸਾਰ ਹੀ ਇਹਦੀ ਸਿੱਧੀ ਕਰਨੀ ਹੈ, ਜਿਹਦੇ ਨਾਲ ਤੁਹਾਨੂੰ ਬਹੁਤ ਤਰੱਕੀ ਮਿਲੇਗੀ। ਜਿਹੜੇ ਲੋਕ ਦਰਬਾਰਾਂ ਦੇ ਕੰਮ ਕਰਦੇ ਨੇ, ਉਹਨਾਂ ਦੇ ਕੋਲ ਸੰਗਤ ਬੇਥਾਹੀ ਪਹੁੰਚੇਗੀ ਔਰ ਜਿਹੜੇ ਸਰਕਾਰੀ ਅਦਾਰਿਆਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਕੋਲ ਉਹਨਾਂ ਨੂੰ ਮਿਲਣ ਵਾਲੇ ਲੋਕ, ਉਹਨਾਂ ਦਾ ਫਾਇਦਾ ਕਰਨ ਵਾਲੇ ਲੋਕ ਬਹੁਤ ਪਹੁੰਚਣਗੇ। ਸੋ ਪਹਿਲਾਂ ਇਹ ਜੋ ਕਿ ਮਾਤਾ ਮਸਾਣੀ ਦਾ ਜਾਲ ਮੰਤਰ ਹੈ, ਇਹ ਸੁਣ ਲਈਏ ਆਪਾਂ ਚੰਗੀ ਤਰ੍ਹਾਂ ਕੰਠ ਕਰਕੇ, ਫਿਰ ਹੀ ਇਹਦਾ ਵਿਧੀ ਦੇ ਅਨੁਸਾਰ ਇਹਦਾ ਜਾਪ ਸ਼ੁਰੂ ਕਰਨਾ ਹੈ। ਨੌ ਗ੍ਰਹਿ ਹੋਏ ਇਕੱਠੇ, ਪੜ ਪਾਟਿਆ ਧਰਤੀ ਦਾ, ਬਿਜਲੀ ਚਮਕੀ ਅਸਮਾਨ ਚੋਂ, ਸਿੰਘਾਸਨ ਡੋਲਿਆ ਇੰਦਰ ਦਾ, ਬਣ ਗਈ ਅਜਬ ਕਹਾਣੀ, ਪੈਦਾ ਹੋਈ ਮਸਾਣੀ। ਭੂਤ ਪ੍ਰੇਤ ਜਿੰਨ ਖਬੀਸ, ਸਾਰੇ ਸ਼ੈਤਾਨ ਨਾਲੇ ਇਬਲੀਸ, ਚਾਰੇ ਇਲਮਾਂ ਵਿੱਚ ਜ਼ਬਰ ਦੀਆਂ ਕਲਮਾਂ, ਕਲਮਾਂ ਵਿੱਚ ਪਈ ਦੁਹਾਈ, ਪੈਦਾ ਹੋਈ ਮਸਾਣੀ। ਆਵਾਜ਼ ਦੀਆਂ ਤਰੰਗਾਂ ਵਿੱਚ, ਸਾਰੇ ਹੀ ਰੰਗਾਂ ਵਿੱਚ, ਚੂੜੇ ਦੀ ਛਣਕਾਰ ਵਿੱਚ, ਭਰੇ ਬਾਜ਼ਾਰ ਵਿੱਚ, ਸਿਆਪਿਆਂ ਤੇ ਮਸਾਣਾਂ ਵਿੱਚ, ਰੜੇ ਮੈਦਾਨਾਂ ਵਿੱਚ, ਝੂਠ ਨਾ ਜਾਣੀਂ, ਪੈਦਾ ਹੋਈ ਮਸਾਣੀ। ਸੂਰਜ ਦੀ ਲਾਲੀ ਵਿੱਚ, ਚੰਦਰਮਾ ਦੀ ਲੋ ਵਿੱਚ, ਫੁੱਲਾਂ ਦੀ ਖੁਸ਼ਬੂ ਵਿੱਚ, ਦਰਿਆਵਾਂ ਦੇ ਰੋਹ ਵਿੱਚ, ਵਗਦੇ ਹਵਾਵਾਂ ਵਿੱਚ, ਚੱਲਦੀਆਂ ਸਾਹਵਾਂ ਵਿੱਚ, ਮਹਿੰਦੀ ਦੇ ਰੰਗਾਂ ਵਿੱਚ, ਮਸਤ ਮਲੰਗਾਂ ਵਿੱਚ, ਮਸਾਣੀ। ਮੋਹ ਮਸਤਾਣੀ, ਪੈਦਾ ਹੋਈ ਮਸਾਣੀ।
ਹਰ ਰੰਗ ਵਿੱਚ, ਜੀਆਂ ਦੇ ਸੰਜੋਗ ਵਿੱਚ, ਸ਼ੰਖ ਦੀਆਂ ਆਵਾਜ਼ਾਂ ਵਿੱਚ, ਕੰਜਰੀ ਦੇ ਸਾਜ਼ਾਂ ਵਿੱਚ, ਰਾਜਿਆਂ ਦੇ ਰਾਜਾਂ ਵਿੱਚ, ਰਾਜਿਆਂ ਦੀ ਰਾਣੀ ਪੈਦਾ ਹੋਈ ਮਸਾਣੀ। ਚਿੜੀਆਂ ਦੀ ਚਹਿ-ਚਹਿ ਵਿੱਚ, ਪਪੀਹੇ ਦੀ ਪਹਿ-ਪਹਿ ਵਿੱਚ, ਕੋਇਲ ਦੇ ਗੀਤਾਂ ਵਿੱਚ, ਸ਼ਗਨ ਤੇ ਰੀਤਾਂ ਵਿੱਚ, ਜੰਗਲ ਉਜਾੜਾਂ ਵਿੱਚ, ਬਾਗਾਂ ਬਹਾਰਾਂ ਵਿੱਚ, ਝੂਠ ਨਾ ਜਾਣੀਂ ਪੈਦਾ ਹੋਈ ਮਸਾਣੀ। ਦੁਖੀਆਂ ਦੀ ਰੂੰਗਰ ਵਿੱਚ, ਸ਼ਰਾਬੀਆਂ ਦੀ ਸੂੰਗਰ ਵਿੱਚ, ਇੰਦਰ ਦੇ ਅਖਾੜੇ ਵਿੱਚ, ਵੱਜਦੇ ਨਗਾਰੇ ਵਿੱਚ, ਇੱਕੋ ਇੱਕ ਨਿਸ਼ਾਨੀ ਪੈਦਾ ਹੋਈ ਮਸਾਣੀ। ਮੰਦਰ ਮਸੀਤਾਂ ਵਿੱਚ, ਬੂੰਗੇ ਬਾਜ਼ਾਰਾਂ ਵਿੱਚ, ਵਸਦੇ ਬਾਜ਼ਾਰਾਂ ਵਿੱਚ, ਲੱਖਾਂ ਤੇ ਹਜ਼ਾਰਾਂ ਵਿੱਚ, ਖਿੜੀਆਂ ਗੁਲਜ਼ਾਰਾਂ ਵਿੱਚ, ਸੋਹਣੀਆਂ ਨਾਰਾਂ ਵਿੱਚ, ਪਰੀਆਂ ਦੀ ਰਾਣੀ ਪੈਦਾ ਹੋਈ ਮਸਾਣੀ। ਸੱਤਾਂ ਅਸਮਾਨਾਂ ਵਿੱਚ, ਦੋਹਾਂ ਜਹਾਨਾਂ ਵਿੱਚ, 14 ਤਬਕਾਂ ਵਿੱਚ, ਕੁਰਾਨ ਦਿਆਂ ਸਬਕਾਂ ਵਿੱਚ, ਹਦੀਸ ਕੁਰਾਨਾਂ ਵਿੱਚ,
ਗੁਰੂਆਂ ਦੇ ਗਿਆਨਾਂ ਵਿੱਚ,
ਗੁਰੂਆਂ ਦੇ ਗਿਆਨਾਂ ਵਿੱਚ, ਨੰਗੀਆਂ ਕਿਰਪਾਨਾਂ ਵਿੱਚ, ਜੰਗ ਦੇ ਮੈਦਾਨਾਂ ਵਿੱਚ, ਲੜਦੀ ਰੂਹਾਨੀ ਪੈਦਾ ਹੋਈ ਮਸਾਣੀ। 84 ਲੱਖ ਜੂਨ ਵਿੱਚ, ਹਰ ਇੱਕ ਦੇ ਖੂਨ ਵਿੱਚ, ਵਿਧ ਮਾਤਾ ਦੇ ਹੱਥਾਂ ਵਿੱਚ, ਅਦਾਲਤਾਂ ਤੇ ਸੱਥਾਂ ਵਿੱਚ, ਮਖਮਲੀ ਸੇਜਾਂ ਉੱਤੇ, ਜੱਜ ਦਿਆਂ ਮੇਜ਼ਾਂ ਉੱਤੇ, ਕਲਮ ਵਹਾਣੀ ਪੈਦਾ ਹੋਈ ਮਸਾਣੀ। ਮੁਟਿਆਰ ਦੀ ਜਵਾਨੀ ਵਿੱਚ, ਹੋਈ ਮਸਤਾਨੀ ਵਿੱਚ, ਗਲ ਦੀ ਗਾਨੀ ਵਿੱਚ, ਕਾਂਟਿਆਂ ਦੇ ਬੋਰ ਵਿੱਚ, ਮੁਟਿਆਰਾਂ ਦੇ ਸ਼ੋਰਾਂ ਵਿੱਚ, ਝੂਟਦੀਆਂ ਪੀਂਘਾਂ ਵਿੱਚ, ਸੱਸੀ ਦੀਆਂ ਨੀਂਦਾਂ ਵਿੱਚ, ਸੋਹਣੀ ਦੇ ਘੜਿਆਂ ਵਿੱਚ, ਕਾਸੇ ਹੱਥ ਫੜਿਆਂ ਵਿੱਚ, ਜ਼ੁਲੇਖਾਂ ਦੀ ਅੱਟੀ ਵਿੱਚ, ਸਾਹਿਬਾਂ ਜਿਹੀ ਜੱਟੀ ਵਿੱਚ, ਆਸ਼ਕਾਂ ਦੀ ਦੀਵਾਨੀ ਪੈਦਾ ਹੋਈ ਮਸਾਣੀ। ਚਰਖੇ ਦੀਆਂ ਘੂਕਾਂ ਵਿੱਚ, ਨਾਗਾਂ ਦੀਆਂ ਸ਼ੂਕਾਂ ਵਿੱਚ, ਰਾਧਿਕਾ ਦੀ ਗੋਦ ਵਿੱਚ, ਸਭ ਦੇ ਸੰਜੋਗ ਵਿੱਚ, ਪੱਤਿਆਂ ਦੀ ਛਣ ਛਣ ਵਿੱਚ, ਧਰਤੀ ਦੇ ਕਣ ਕਣ ਵਿੱਚ, ਬਸੰਤ ਬਹਾਰਾਂ ਵਿੱਚ, ਗੁਰੂਆਂ ਅਵਤਾਰਾਂ ਵਿੱਚ, ਸਭ ਦੇ ਜ਼ਬਾਨੀ ਪੈਦਾ ਹੋਈ ਮਸਾਣੀ। ਤੂੰਬੇ ਦੀਆਂ ਤਾਰਾਂ ਵਿੱਚ, ਖੰਜਰੀ ਦੀ ਛਣਕਾਰ ਵਿੱਚ, ਪੀਰ ਮੁਰੀਦਾਂ ਵਿੱਚ, ਢੋਲ ਢਮੱਕੇ ਵਿੱਚ, ਸਿੱਕੇ ਤੇ ਮੁਸੱਲੇ ਵਿੱਚ, ਗੋਰਖ ਦੇ ਟਿੱਲੇ ਵਿੱਚ, ਮਹਿਬੂਬ ਤੂੰ ਜਾਣੀ, ਪੈਦਾ ਹੋਈ ਮਸਾਣੀ। ਦੋਸਤੋ, ਇਹ ਜੋ ਮਸਾਣੀ ਦਾ ਜਾਲ ਸੀ, ਇਹਨੂੰ ਆਪਾਂ ਨੇ ਹੁਣ ਸਿੱਧ ਕਿਵੇਂ ਕਰਨਾ, ਕੀ ਕੀ ਇਹਦੇ ਲਈ ਸਮਾਨ ਚਾਹੀਦਾ, ਕਿਹੜੇ ਸਮੇਂ ਇਹਦਾ ਪਾਠ ਕਰਨਾ, ਕਿੰਨਾ ਪਾਠ ਕਰਨਾ, ਇਹ ਸਾਰਾ ਕੁਝ ਚੰਗੀ ਤਰ੍ਹਾਂ ਸਮਝ ਕੇ ਇਸ ਮੰਤਰ ਨੂੰ ਕੰਠ ਕਰਕੇ ਫੇਰ ਹੀ ਇਹਦਾ ਜਾਪ ਸ਼ੁਰੂ ਕਰਨਾ ਹੈ। ਦੋਸਤੋ, ਇਸ ਮਾਤਾ ਮਸਾਣੀ ਦੇ ਜਾਲ ਨੂੰ ਸਿੱਧ ਕਰਨੇ ਦੇ ਲਈ ਹਰ ਰੋਜ਼ ਗੱਦੀ ਤੇ ਬੈਠ ਕੇ ਇਹਦਾ ਜਾਪ ਕਰਨਾ ਹੈ, ਨਹਾ ਧੋ ਕੇ ਇਹਦਾ ਜਾਪ ਕਰਨਾ, ਖਾਸ ਕਰਕੇ ਜਿਹੜੇ ਕੇਸਾਂ ਵਾਲੇ ਕੇਸੀ ਇਸ਼ਨਾਨ ਕਰਕੇ ਇਹਦਾ ਜਾਪ ਸ਼ੁਰੂ ਕਰਨਾ ਹੈ। ਦੋਸਤੋ, ਇਹਦਾ ਜਾਪ 41 ਦਿਨ ਲਗਾਤਾਰ ਕਰਨਾ ਹੈ। ਰੋਜ਼ਾਨਾ 40 ਵਾਰ ਪਾਠ ਇਹਦਾ ਕਰਨਾ ਹੈ, ਜਾਣੀ ਕਿ 2:30 ਵਜੇ ਉੱਠ ਕੇ ਇਹਦਾ ਜਾਪ ਸ਼ੁਰੂ ਕਰਨਾ ਹਰ ਰੋਜ਼ ਗੱਦੀ ਤੇ ਬੈਠ ਕੇ 41 ਦਿਨ ਲਗਾਤਾਰ, ਤਾਂ ਮਾਤਾ ਮਸਾਣੀ ਦੇ ਤੁਹਾਨੂੰ ਦਰਸ਼ਨ ਹੋਣਗੇ। ਤੁਹਾਡੇ ਬਲ ਵਿੱਚ, ਬੁੱਧੀ ਦੇ ਵਿੱਚ ਵਾਧਾ ਹੋਵੇਗਾ, ਤੁਹਾਡੀ ਹਰ ਇੱਕ ਮੁਸ਼ਕਲ ਆਸਾਨ ਹੋਵੇਗੀ। ਜਿਹੜੇ ਦਰਬਾਰਾਂ ਵਾਲੇ ਆ, ਉਹਨਾਂ ਦੇ ਕੋਲ ਬੇਥਾਹੀ ਸੰਗਤ ਆਉਣ ਲੱਗ ਜਾਵੇਗੀ। ਕੋਰਟ ਕਚਹਿਰੀ ਥਾਣੇ ਵਿੱਚ ਫਤਿਹ ਹੋਵੇਗੀ, ਹਰ ਜਗ੍ਹਾ ਤੁਹਾਡੀ ਫਤਿਹ ਹੋਵੇਗੀ ਹਰ ਕੰਮ ਦੇ ਵਿੱਚ। ਦੋਸਤੋ, ਸੰਗਤ ਦੀ ਰੰਗਤ ਹੋਵੇਗੀ। ਜਿਸ ਤੇ ਵੀ ਇਹ ਮਾਤਾ ਮਸਾਣੀ ਦਾ ਜਾਲ ਪੜ੍ਹੋਗੇ, ਉਹਦੇ ਕੋਲ ਕੋਈ ਵੀ ਜਿੰਨ, ਭੂਤ, ਖਬੀਸ, ਕਿਸੇ ਵੀ ਤਰ੍ਹਾਂ ਦੀ ਇੱਲ ਬਲਾ ਲਾਗੇ ਨਹੀਂ ਲੱਗੇਗੀ। ਇਸ ਮਾਤਾ ਮਸਾਣੀ ਦੇ ਜਾਲ ਨੂੰ ਪੜ੍ਹਨ ਵਾਲੇ ਤੇ ਪੜ੍ਹਾਉਣ ਵਾਲੇ ਦਾ ਹਰ ਇੱਕ ਦੁੱਖ ਤਕਲੀਫ ਖਤਮ ਹੋ ਜਾਵੇਗਾ। 41 ਦਿਨ ਤੋਂ ਬਾਅਦ ਦੀਵਾਲੀ ਵਾਲੀ ਰਾਤ ਨੂੰ ਇਹਦਾ ਜਾਪ ਕਰਨਾ 40 ਦਫਾ, ਜਾਂ ਫਿਰ ਕਿਸੇ ਸੂਰਜ ਜਾਂ ਚੰਦਰ ਗ੍ਰਹਿਣ ਦੇ ਵਿੱਚ ਵੀ ਇਹਦਾ 40 ਦਿਨ ਜਾਪ ਕਰਕੇ ਇਹ ਜਾਗਰਤ ਹੋ ਜਾਵੇਗਾ। ਇਹਦਾ ਜੋ ਭੋਗ ਪ੍ਰਸ਼ਾਦ ਹੈ, ਲੱਡੂ, ਪੇੜੇ, ਪਾਨ, ਪੰਜ ਤਰ੍ਹਾਂ ਦਾ ਮੇਵਾ ਦੇਣਾ ਹੈ। ਚੁੰਨੀ ਵੱਡੀ ਦੇ ਕੇ ਲੈਣੀ ਆ, ਇੱਕ ਨਾਰੀਅਲ ਲੈ ਕੇ ਇਹ ਵੀ ਮਾਤਾ ਮਸਾਣੀ ਦੇ ਮੰਦਰ ਚੜ੍ਹਾ ਸਕਦੇ ਆ। ਕੁਛ ਵੀ ਨਹੀਂ ਸਰਦਾ ਤਾਂ ਦੋ ਲੱਡੂ ਵੀ ਮਾਤਾ ਮਸਾਣੀ ਦੇ ਦੇ ਕੇ ਤੁਸੀਂ ਇਸ ਪਾਠ ਨੂੰ ਕਰ ਸਕਦੇ ਆ। ਸੋ ਦੋਸਤੋ, ਤੁਹਾਡਾ ਹਰ ਇੱਕ ਕੰਮ ਇਸ ਮਾਤਾ ਮਸਾਣੀ ਦੇ ਜਾਲ ਦੇ ਨਾਲ ਸਿੱਧ ਹੋਵੇਗਾ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਰਹੇਗੀ, ਤੁਹਾਡੀ ਸੰਸਾਰ ਦੇ ਵਿੱਚ ਜੈ ਜੈਕਾਰ ਹੋਵੇਗੀ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਔਰ ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ, ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।